ਸਰ, 328 ਸਰੂਪਾਂ ਬਾਰੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਸਲਾ ਚੁੱਕਿਆ, ਉਹ ਇੱਕ ਵੱਖਰਾ ਵਿਸ਼ਾ ਵਾ। ਜਿਹੜੀ 328 ਸਰੂਪਾਂ ਬਾਰੇ FIR ਦਰਜ ਹੋਈ ਹੈ 7 ਦਸੰਬਰ ਨੂੰ 2025 ਨੂੰ, ਉਹ ਹਾਈ ਕੋਰਟ ਦੇ ਆਰਡਰਾਂ ਤੇ ਹੋਈ। ਜੇ ਸਪਸ਼ਟ ਗੱਲ ਕਰੀਏ ਤਾਂ ਹਰ ਪਾਰਟੀ ਨੂੰ ਸਿਆਸਤ ਕਰਨ ਦਾ ਆਪਣਾ ਆਪਣਾ ਅਧਿਕਾਰ ਹੈ। ਅਕਾਲੀ ਦਲ ਨੂੰ ਆਪਣਾ ਅਧਿਕਾਰ ਹੈ, ਆਮ ਆਦਮੀ ਪਾਰਟੀ ਨੂੰ ਆਪਣਾ ਅਧਿਕਾਰ ਹੈ, ਪਰ ਮੈਂ ਤੇ ਇਹਨੂੰ, ਇਸ ਚੀਜ਼ ਨੂੰ ਸਿਆਸਤ ਦੇ ਪੱਖ ਤੋਂ ਵੇਖਦਾ, ਮਤਲਬ ਧਾਰਮਿਕਤਾ ਤੋਂ ਮੈਂ ਨਹੀਂ ਵੇਖਦਾ। 328 ਸਰੂਪਾਂ ਬਾਰੇ ਜੋ ਸ਼੍ਰੋਮਣੀ ਕਮੇਟੀ ਦਾ ਰਵੱਈਆ ਨਜ਼ਰ ਆਉਂਦਾ, ਡਾਇਰੈਕਟਲੀ ਤੇ ਇਨਡਾਇਰੈਕਟਲੀ ਉਹ ਸਿੱਧ ਕਰਦਾ ਵਾ ਵੀ ਕਿਹੜੀ ਚੀਜ਼ ਲੁਕੋ ਰਹੇ ਹੋ। ਸਿੱਧੀ ਸਿੱਧੀ ਇੱਕ ਲਾਈਨ 'ਚ ਦੱਸ ਦੇਣ, 328 ਸਰੂਪ ਹੈ, ਕਿਹਨੂੰ ਕਿਹਨੂੰ ਕਿੰਨੇ ਕਿੰਨੇ ਗਏ, ਕਿਹਦੀ ਕਿਹਦੀ ਸਲਿੱਪ ਤੇ ਗਏ, ਕੌਣ ਦੇ ਕੇ ਆਇਆ। ਜਥੇਦਾਰ ਸਾਹਿਬ ਨੇ ਜਿਹੜਾ ਤਲਬ ਕੀਤਾ, ਉਹ ਟੈਕਨੀਕਲ ਪੱਖ ਤੋਂ ਗਲਤ ਹੈ। ਜੇ ਕੋਈ ਮੈਨੂੰ ਪੁੱਛੇ, ਜਦੋਂ ਇਹ ਚੀਜ਼ ਕਰਨੀ ਸੀ ਤੁਸੀਂ, ਇੱਕ ਲੈਟਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਾਣੀ ਚਾਹੀਦੀ ਸੀ, ਉਹ ਤੇ ਸਿਗਨੇਚਰ ਬਗੀਚਾ ਸਿੰਘ ਦੇ ਕਿਉਂ ਆ? ਤੁਸੀਂ ਜਿਹੜੀਆਂ ਵੀਡੀਓ ਦੀ ਗੱਲ ਕਰ ਰਹੇ ਜੇ ਦੋ, ਮੈਂ ਮਾਨ ਸਾਹਿਬ ਦੀ ਪੁਸ਼ਤ ਪਨਾਹੀ ਨਹੀਂ ਕਰ ਰਿਹਾ, ਤੁਸੀਂ ਉਹਦੀ ਫੋਰੈਂਸਿਕ ਜਾਂਚ ਕਿਉਂ ਨਹੀਂ ਕਰਾਈ? ਫੋਰੈਂਸਿਕ ਜਾਂਚ ਕਰਾ ਕੇ ਉਹਦੀ ਰਿਪੋਰਟ ਉਸ ਲੈਟਰ ਦੇ ਨਾਲ ਜਾਂਦੀ ਮੁੱਖ ਮੰਤਰੀ ਸਾਹਿਬ ਨੂੰ ਵੀ ਆਹ ਅਸੀਂ ਰਿਪੋਰਟ ਵੀ ਨਾਲ ਨੱਥੀ ਕਰ ਰਹੇ ਹਾਂ, ਤੁਸੀਂ ਆਪਣਾ ਇਹਦੇ ਤੇ ਸਪਸ਼ਟੀਕਰਨ ਦਿਓ। ਉਹਦੇ ਵਾਸਤੇ ਪਤਿਤ ਲਫ਼ਜ਼ ਗਲਤ ਲਿਖਿਆ, ਟੈਕਨੀਕਲਟੀ ਹੈ। ਇਸ ਟੈਕਨੀਕਲਟੀ ਨੂੰ ਜੇ ਉਹ ਆਪਣੇ ਸਪਸ਼ਟੀਕਰਨ ਦੇ ਵਿੱਚ ਚੈਲੰਜ ਕਰ ਦੇਣ, ਫਿਰ ਇਹਦਾ ਮਤਲਬ ਕਾਹਲੀ ਕਾਹਲੀ 'ਚ ਕੰਮ ਕੀਤਾ ਗਿਆ। ਜੇ ਕਾਹਲੀ ਕਾਹਲੀ 'ਚ ਕੰਮ ਕੀਤਾ ਗਿਆ ਤਾਂ ਮਤਲਬ ਕੋਈ ਡਿਸਕ੍ਰੈਡਿਟ, ਕਿਸੇ ਨੂੰ ਡਿਸਕ੍ਰੈਡਿਟ ਕਰਨਾ ਤੇ ਖੁਦ ਕ੍ਰੈਡਿਟ ਲੈਣਾ, ਦੋਵੇਂ ਗੱਲਾਂ ਹੋ ਸਕਦੀਆਂ।
ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjab NOW TV USA ਤੇ ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਸਾਬਕਾ SDO ਸੁਖਦੀਪ ਸਿੰਘ ਜੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਉਸ ਦਾ ਕਾਰਨ ਹੈ ਕਿਉਂਕਿ 328 ਸਰੂਪਾਂ ਦਾ ਮਸਲਾ ਹੋਵੇ, ਚਾਹੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੇਸ਼ ਹੋਣ ਨੂੰ ਲੈ ਕੇ ਜਿਹੜਾ ਹੈ ਸਿਆਸਤ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਗਰਮਾਈ ਹੋਈ ਹੈ, ਜਿਹੜੇ ਜਥੇਦਾਰ ਸਾਹਿਬ ਦੇ ਵੱਲੋਂ ਉਹਨਾਂ ਨੂੰ ਬੁਲਾਇਆ ਗਿਆ, ਉਸ ਨੂੰ ਲੈ ਕੇ, 328 ਸਰੂਪਾਂ ਨੂੰ ਲੈ ਕੇ ਜਿਹੜਾ ਮੁੱਦੇ ਵੱਲੋਂ ਲਗਾਤਾਰ ਜਿਹੜਾ ਇਸ ਮੁੱਦੇ ਤੇ ਜਿਹੜਾ ਹੈ ਵੱਖ-ਵੱਖ ਅਦਾਰਿਆਂ ਦੇ ਨਾਲ ਗੱਲਬਾਤ ਜਿਹੜੀ ਉਹ ਕੀਤੀ ਜਾ ਚੁੱਕੀ। ਮੇਰੇ ਨਾਲ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ।
ਦੇਖੋ ਸਰ, 328 ਸਰੂਪਾਂ ਬਾਰੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਸਲਾ ਚੁੱਕਿਆ, ਉਹ ਇੱਕ ਵੱਖਰਾ ਵਿਸ਼ਾ ਵਾ। ਜਿਹੜੀ 328 ਸਰੂਪਾਂ ਬਾਰੇ FIR ਦਰਜ ਹੋਈ ਹੈ 7 ਦਸੰਬਰ ਨੂੰ 2025 ਨੂੰ, ਉਹ ਹਾਈ ਕੋਰਟ ਦੇ ਆਰਡਰਾਂ ਤੇ ਹੋਈ ਹੈ। ਪਰ ਜੇ ਸਪਸ਼ਟ ਗੱਲ ਕਰੀਏ ਤਾਂ ਹਰ ਪਾਰਟੀ ਨੂੰ ਸਿਆਸਤ ਕਰਨ ਦਾ ਆਪਣਾ ਆਪਣਾ ਅਧਿਕਾਰ ਹੈ। ਅਕਾਲੀ ਦਲ ਨੂੰ ਆਪਣਾ ਅਧਿਕਾਰ ਹੈ, ਆਮ ਆਦਮੀ ਪਾਰਟੀ ਨੂੰ ਆਪਣਾ ਅਧਿਕਾਰ ਹੈ, ਪਰ ਮੈਂ ਤੇ ਇਹਨੂੰ, ਇਸ ਚੀਜ਼ ਨੂੰ ਸਿਆਸਤ ਦੇ ਪੱਖ ਤੋਂ ਵੇਖਦਾ, ਮਤਲਬ ਧਾਰਮਿਕਤਾ ਤੋਂ ਮੈਂ ਨਹੀਂ ਵੇਖਦਾ। ਪਰ ਮੈਂ ਇਹ ਸਮਝਦਾ ਵੀ ਜੇ 328 ਸਰੂਪਾਂ ਬਾਰੇ ਜੋ ਸ਼੍ਰੋਮਣੀ ਕਮੇਟੀ ਦਾ ਰਵੱਈਆ ਨਜ਼ਰ ਆਉਂਦਾ, ਡਾਇਰੈਕਟਲੀ ਤੇ ਇਨਡਾਇਰੈਕਟਲੀ ਉਹ ਸਿੱਧ ਕਰਦਾ ਵਾ ਵੀ ਕਿਹੜੀ ਚੀਜ਼ ਲੁਕੋ ਰਹੇ ਹੋ। ਕੁਛ ਤਾਂ ਹੈ ਜਿਸਕੀ ਪਰਦਾਦਾਰੀ ਹੈ। ਸਿੱਧੀ ਸਿੱਧੀ ਇੱਕ ਲਾਈਨ 'ਚ ਦੱਸ ਦੇਣ, 328 ਸਰੂਪ ਹੈ, ਕਿਹਨੂੰ ਕਿਹਨੂੰ ਕਿੰਨੇ ਕਿੰਨੇ ਗਏ, ਕਿਹਦੀ ਕਿਹਦੀ ਸਲਿੱਪ ਤੇ ਗਏ, ਕੌਣ ਦੇ ਕੇ ਆਇਆ। ਕਿਉਂਕਿ ਸਵਾਲ ਇਹ ਆਮ ਆਦਮੀ ਜਾਂ ਆਮ ਕੋਈ ਸ਼ਰਧਾਲੂ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਹੋਵੇ, ਕਿਉਂਕਿ ਸਾਰੇ ਭਾਈਚਾਰੇ ਕਈਆਂ ਦਾ ਹੋਰਨਾਂ ਜਗ੍ਹਾ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦੇ ਆ, ਉਹਨਾਂ ਨੇ ਜਦੋਂ ਸ਼੍ਰੋਮਣੀ ਕਮੇਟੀ ਚੋਂ ਲੈਣਾ ਹੁੰਦਾ, ਉਹਨਾਂ ਵਾਸਤੇ ਪ੍ਰਕਿਰਿਆ ਕਿੱਡੀ ਔਖੀ ਆ। ਤੇ ਜਦੋਂ ਆਪਾਂ ਕਿਸੇ ਨੂੰ ਦੇਣੇ ਆ, ਉਦੋਂ ਇੱਕ ਫੋਨ ਜਾਂਦਾ, ਆਹ ਸਲਿੱਪ, ਇੰਨੇ ਸਰੂਪ, ਫਲਾਨਾ ਬੰਦਾ। ਕੋਈ ਉਦੋਂ ਪੰਜ ਪਿਆਰਿਆਂ ਚੋਂ, ਸ਼੍ਰੋਮਣੀ ਕਮੇਟੀ ਮੈਂਬਰ, ਗੁਰਦੁਆਰਾ ਸਾਹਿਬ ਦਾ ਮੈਨੇਜਰ, ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਰਹਿਤ ਮਰਿਆਦਾ ਦੀ ਪਾਲਣਾ ਨਹੀਂ, ਕੋਈ ਜਗ੍ਹਾ ਦੀ ਤਸਦੀਕ ਨਹੀਂ, ਕੁਛ ਨਹੀਂ। ਆਹ ਵਾ ਚੀਜ਼ ਜਿਹੜੀ ਲੁਕੋ ਹੈ।
ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਦਾ ਕਹਿਣਾ ਹੈ ਕਿ ਇਹ ਮਾਮਲਾ ਤਾਂ ਵੈਸੇ ਉਛਾਲਿਆ ਜਾ ਰਿਹਾ, ਇਸ ਨੂੰ ਸਿਰਫ ਉਛਾਲਿਆ ਹੀ ਜਾ ਰਿਹਾ ਹੈ।
ਗੁਰਬਚਨਾਂ ਤੇ ਇਹ ਗੱਲ ਨਾ ਹੀ ਕਰੇ। 10 ਰੁਪਈਏ ਦਾ ਕਛਹਿਰਾ ਵੇਚਦਾ ਸੀਗਾ ਮੰਜੇ ਤੇ ਰੱਖ ਕੇ ਮੁਕਤਸਰ ਦੇ ਵਿੱਚ, ਅੱਜ 200 ਕਰੋੜ ਦੀ ਪ੍ਰਾਪਰਟੀ ਕਿਵੇਂ ਬਣ ਗਈ? ਉਹ ਗੁਰਬਚਨੇ ਦੀ ਮਜਬੂਰੀ ਹੈ ਇਸ ਮੁੱਦੇ ਤੇ ਬੋਲਣਾ, ਕਿਉਂਕਿ ਉਹ ਜਸਟੀਫਾਈ ਕਰਨਾ ਚਾਹੂਗਾ ਫਿਰ ਉਹ, ਕਿਉਂਕਿ ਜਿਹੜੀ ਉਹਦੇ ਆਕਾਵਾਂ ਨੇ ਜਿਹੜਾ ਉਹਨੂੰ ਉਸ ਚੀਜ਼ ਚੋਂ ਕੱਢਿਆ, ਤੇ ਉੱਥੇ ਫਿਰ ਉਹਨੇ ਆਪਣੇ ਨੂੰ ਉਹਨਾਂ ਦੀ ਪੁਸ਼ਤ ਪਨਾਹੀ ਨਹੀਂ ਕਰਨੀ। ਮੈਨੂੰ ਤੇ ਇਹ ਲੱਗਦਾ। ਨਾਲੇ ਹੁਣ ਗੁਰਬਚਨ ਸਿੰਘ ਦੀ ਔਕਾਤ ਕੀ ਹੈ? ਜਿਵੇਂ ਕਹਿੰਦੇ ਵੀ ਤੂੰ ਕੌਣ ਹੈ, ਮੈਂ ਖਾਮਖਾਹ। ਕੋਈ ਲੈਵਲ, ਕੋਈ ਔਕਾਤ ਹੈ? ਇਸ ਮੁੱਦੇ 'ਚ ਉਹਨਾਂ ਦੇ ਵਿਚਾਰ ਕਿਸੇ ਨੇ ਮੰਗੇ? ਉਹ ਆਪਣਾ ਵੇਖਣ, ਸਮਾਜ ਵਿੱਚ ਜਿੰਨੀ ਉਹਨਾਂ ਦੀ ਜ਼ਿੰਦਗੀ ਬਾਕੀ ਰਹਿੰਦੀ ਹੈ, ਮੈਂ ਉਹ ਤੇ ਉਂਝ ਕਿੰਤੂ ਨਹੀਂ ਕਰਦਾ, ਮੈਂ ਇਹ ਕਹਿੰਦਾ ਵੀ ਜਿੰਨੀ ਜ਼ਿੰਦਗੀ ਬਾਕੀ ਰਹਿੰਦੀ ਆ, ਉਹ ਪਹਿਲੀ ਲਾਹਨਤ ਚੋਂ ਨਿਕਲਣ ਵਾਸਤੇ ਜਿਹੜਾ ਉਹ ਸਮਾਂ ਕਿਵੇਂ ਪੂਰਾ ਕਰਦੇ, ਜਾਂ ਤਾਂ ਫਿਰ ਬਿਨਾਂ ਗਨਮੈਨਾਂ ਤੋਂ ਨਿਕਲ ਕੇ ਵੇਖਣ, ਪੰਜਾਬ ਦੇ ਵਿੱਚ ਫਿਰਨ। ਸਰਕਾਰ ਵੱਲੋਂ ਐਡੀ ਵੱਡੀ ਸਿਕਿਉਰਿਟੀ ਮਿਲੀ ਉਹਨਾਂ ਨੂੰ, ਛੱਡ ਦੇਣ, ਉਹ ਲੈ ਕੇ ਨਿਕਲਣ ਫਿਰ।
ਜਿਹੜਾ ਜਥੇਦਾਰ ਜੀ ਹੋਣਾਂ ਵੱਲੋਂ ਮੁੱਖ ਮੰਤਰੀ ਨੂੰ ਤਲਬ ਕੀਤਾ ਗਿਆ, ਇਸ ਨੂੰ ਕਿਵੇਂ ਦੇਖਦੇ ਹੋ?
ਜਥੇਦਾਰ ਸਾਹਿਬ ਨੇ ਜਿਹੜਾ ਤਲਬ ਕੀਤਾ, ਉਹ ਟੈਕਨੀਕਲ ਪੱਖ ਤੋਂ ਗਲਤ ਹੈ।
ਅੱਛਾ ਜੀ।
ਜੇ ਕੋਈ ਮੈਨੂੰ ਪੁੱਛੇ।
ਕਿਵੇਂ?
ਉਹ ਇਸ ਕਰਕੇ ਗਲਤ ਆ, ਪਹਿਲਾਂ ਆਪਾਂ ਉਹਨਾਂ ਨੂੰ ਸੱਦ ਲਿਆ, ਤਕਨੀਕੀ ਗਲਤੀ ਪਹਿਲੀ ਆਪਾਂ ਇਹ ਕਰ ਲਈ, ਜਿਹੜੀ ਚਿੱਠੀ ਆ, ਮੈਂ ਵੈਸੇ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਠੇਸ ਪਹੁੰਚਾਉਣ ਵਾਲੀ ਕੋਈ ਗੱਲ ਨਹੀਂ ਕਰਦਾ। ਤਖਤ ਸਾਹਿਬਾਨ ਤੇ ਜਿਹੜਾ ਬੰਦਾ ਬੈਠਾ ਵਾ, ਮੈਂ ਉਹਦੀਆਂ ਗਲਤੀਆਂ ਪੁਆਇੰਟ ਆਊਟ ਕਰ ਰਿਹਾ। ਅੱਜ ਉਹ ਬੈਠਾ, ਕੱਲ੍ਹ ਨੂੰ ਹੋਰ ਵੀ ਕੋਈ ਹੋ ਸਕਦਾ। ਤਖਤ ਸਾਹਿਬਾਨ ਦੀ ਮਾਣ ਮਰਿਆਦਾ ਜਿਹੜੀ ਬਰਕਰਾਰ ਰਹਿਣੀ ਚਾਹੀਦੀ ਹੈ, ਉਹਨੂੰ ਕੋਈ ਆਂਚ ਨਹੀਂ ਆਉਣੀ ਚਾਹੀਦੀ। ਜਦੋਂ ਇਹ ਚੀਜ਼ ਕਰਨੀ ਸੀ ਤੁਸੀਂ, ਇੱਕ ਲੈਟਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਾਣੀ ਚਾਹੀਦੀ ਸੀ।
ਉਹ ਤੇ ਸਿਗਨੇਚਰ ਬਗੀਚਾ ਸਿੰਘ ਦੇ ਕਿਉਂ ਆ? ਜੋ ਮੈਂ YouTube ਤੋਂ ਸੁਣਿਆ, ਜਥੇਦਾਰ ਸਾਹਿਬ ਦੇ ਸਾਈਨ ਹੁੰਦੇ। ਨੰਬਰ 2, ਤੁਸੀਂ ਜਿਹੜੀਆਂ ਵੀਡੀਓ ਦੀ ਗੱਲ ਕਰ ਰਹੇ ਜੇ ਦੋ, ਮੈਂ ਮਾਨ ਸਾਹਿਬ ਦੀ ਪੁਸ਼ਤ ਪਨਾਹੀ ਨਹੀਂ ਕਰ ਰਿਹਾ, ਤੁਸੀਂ ਉਹਦੀ ਫੋਰੈਂਸਿਕ ਜਾਂਚ ਕਿਉਂ ਨਹੀਂ ਕਰਾਈ? ਫੋਰੈਂਸਿਕ ਜਾਂਚ ਕਰਾ ਕੇ ਉਹਦੀ ਰਿਪੋਰਟ ਉਸ ਲੈਟਰ ਦੇ ਨਾਲ ਜਾਂਦੀ ਮੁੱਖ ਮੰਤਰੀ ਸਾਹਿਬ ਨੂੰ ਵੀ ਆਹ ਅਸੀਂ ਰਿਪੋਰਟ ਵੀ ਨਾਲ ਨੱਥੀ ਕਰ ਰਹੇ ਹਾਂ, ਤੁਸੀਂ ਆਪਣਾ ਇਹਦੇ ਤੇ ਸਪਸ਼ਟੀਕਰਨ ਦਿਓ। ਲਿਖਤੀ ਸਪਸ਼ਟੀਕਰਨ ਲਿਆ ਜਾਂਦਾ, ਜੋ ਆਮ ਦਫ਼ਤਰਾਂ ਦੇ ਵਿੱਚ ਵੀ ਪ੍ਰਕਿਰਿਆ। ਫਿਰ ਉਹ ਸਪਸ਼ਟੀਕਰਨ ਦਿੰਦੇ, ਜੋ ਵੀ ਉਹ ਦਿੰਦੇ, ਫਿਰ ਤੁਸੀਂ ਫੈਸਲਾ ਕਰਦੇ, ਤੁਹਾਨੂੰ ਆਹ ਪੱਤਰ ਲਿਖਿਆ ਗਿਆ, ਤੁਹਾਡਾ ਸਪਸ਼ਟੀਕਰਨ ਭੇਜਿਆ ਜਿਹੜਾ ਉਹ ਵਿਚਾਰਿਆ ਗਿਆ, ਆਹ ਆਹ ਚੀਜ਼ਾਂ ਪਾਈਆਂ ਗਈਆਂ, ਇਸ ਕਰਕੇ ਤੁਹਾਨੂੰ ਤਲਬ ਕੀਤਾ ਜਾਂਦਾ। ਫਿਰ ਜਿਹੜਾ ਉਹਨਾਂ ਕਿਹਾ ਵੀ ਉਹ ਪਤੇ ਤੇ ਆਓ, ਰਹਿਤ ਮਰਿਆਦਾ ਦੇ ਪੰਨਾ ਨੰਬਰ 30, ਜੋ ਮੈਂ YouTube ਤੋਂ ਸੁਣਿਆ, ਕਿਉਂਕਿ ਮੈਨੂੰ ਪਹਿਲਾਂ ਵੀ ਪਤਾ ਸੀ, ਪਤਿਤ ਉਹ ਹੁੰਦਾ ਵਾ ਜਿਹਨੇ ਚਾਰ ਬੱਜਰ ਕੁਰਹਿਤਾਂ ਅੰਮ੍ਰਿਤ ਛਕਿਆ ਹੋਵੇ ਤੇ ਉਹ ਕਰ ਲਵੇ ਤੇ ਉਹ ਪਤਿਤ ਗਿਣਿਆ ਜਾਂਦਾ। ਤੇ ਜਿਹੜਾ ਬੰਦਾ ਸਿੱਖਾਂ ਦੇ ਘਰ 'ਚ ਜਨਮ ਲੈ ਕੇ ਦਾੜ੍ਹੀ ਕੇਸ ਕੱਟ ਲੈਂਦਾ ਵਾ, ਉਹਨੂੰ ਸਿਰ ਗੁੰਮ ਕਿਹਾ ਜਾਂਦਾ। ਉਹਦੇ ਵਾਸਤੇ ਪਤਿਤ ਲਫ਼ਜ਼ ਗਲਤ ਲਿਖਿਆ, ਟੈਕਨੀਕਲਟੀ ਹੈ। ਇਸ ਟੈਕਨੀਕਲਟੀ ਨੂੰ ਜੇ ਉਹ ਆਪਣੇ ਸਪਸ਼ਟੀਕਰਨ ਦੇ ਵਿੱਚ ਚੈਲੰਜ ਕਰ ਦੇਣ, ਫਿਰ ਇਹਦਾ ਮਤਲਬ ਕਾਹਲੀ ਕਾਹਲੀ 'ਚ ਕੰਮ ਕੀਤਾ ਗਿਆ। ਜੇ ਕਾਹਲੀ ਕਾਹਲੀ 'ਚ ਕੰਮ ਕੀਤਾ ਗਿਆ ਤਾਂ ਮਤਲਬ ਕੋਈ ਡਿਸਕ੍ਰੈਡਿਟ, ਕਿਸੇ ਨੂੰ ਡਿਸਕ੍ਰੈਡਿਟ ਕਰਨਾ ਤੇ ਖੁਦ ਕ੍ਰੈਡਿਟ ਲੈਣਾ, ਦੋਵੇਂ ਗੱਲਾਂ ਹੋ ਸਕਦੀਆਂ। ਪਰ ਉਹ ਸਪਸ਼ਟੀਕਰਨ ਜੇ ਉਹਨਾਂ ਕੋਲ ਲੈਣਾ, ਉਹਦੀ ਕੋਈ ਪ੍ਰਕਿਰਿਆ ਵਾ। ਤੇ ਮਾਨ ਸਾਹਿਬ, ਮੈਂ ਇਹ ਨਹੀਂ ਮੰਨਦਾ ਵੀ ਮਾਨ ਸਾਹਿਬ ਸਿੱਖੀ ਦੇ ਬਹੁਤ ਵੱਡੇ ਪ੍ਰਚਾਰਕ, ਪਰ ਮੈਂ ਇਸ ਚੀਜ਼ ਨੂੰ ਇਸ ਤਰੀਕੇ ਨਾਲ ਲੈਣਾ, ਮੇਰੇ ਮੁੱਖ ਮੰਤਰੀ ਦੀ 100 ਗਲਤੀਆਂ ਹੋਣ, ਮੈਂ ਪੰਜਾਬ ਦਾ ਵਾਸੀ, ਮੇਰਾ ਵੀ ਮੁੱਖ ਮੰਤਰੀ ਕਿਉਂ ਨਾ, ਉਹਦਾ ਵੀ ਪ੍ਰੋਟੋਕੋਲ ਹੈ। ਤੁਸੀਂ ਰਾਸ਼ਟਰਪਤੀ ਜੀ ਆ ਰਹੇ ਉਸ ਦਿਨ, ਤੁਸੀਂ ਉਹ ਕੰਮ ਛੁਡਾ ਕੇ ਜੇ ਤੁਹਾਡੇ ਕੋਲ ਆਉਂਦੇ ਆ, ਹੁਣ ਜਿਹੜੀ ਉਹ ਕੰਡੀਸ਼ਨਲ ਪੇਸ਼ੀ ਆ ਉਹਨਾਂ ਦੀ ਵੀ ਮੈਨੂੰ ਲਾਈਵ ਕੀਤਾ ਜਾਵੇ ਜੀ, ਤੇ ਅਗਲੇ ਬੰਨੇ ਫੇਰ ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਆ, ਮਾਨ ਮਰਿਆਦਾ ਵਾ, ਲਾਈਵ ਦੇ ਸਕਦੇ, ਨਹੀਂ ਦੇ ਸਕਦੇ। ਅਕਾਲ ਤਖਤ ਸਾਹਿਬ ਜਾਂ ਜਿਹੜਾ ਸਕੱਤਰੇਤ ਆ ਜਾਂ ਜਥੇਦਾਰ ਸਾਹਿਬ ਆ, ਉਹਨਾਂ ਨੂੰ ਉਸ ਚਿੱਠੀ ਬਾਰੇ ਪੱਤਰ ਵੀ ਦੇ ਸਕਦੇ ਵੀ ਤੁਸੀਂ ਜਿਹੜਾ ਮੀਡੀਆ 'ਚ ਗੱਲ ਕੀਤੀ ਆ, ਇਹਦਾ ਤੁਹਾਨੂੰ ਲਾਈਵ ਨਹੀਂ ਦਿੱਤਾ ਜਾਊਗਾ। ਮਤਲਬ ਇਹ ਚੀਜ਼ ਅੱਗੇ ਤੋਂ ਅੱਗੇ ਤੁਰੀ ਜਾਊਗੀ। ਇਹਦੇ ਵਿੱਚੋਂ ਕੀ ਨਿਕਲਿਆ? ਦੋ ਬੰਦੇ ਆ ਜਾਣ, ਇੱਕ ਬੰਦਾ ਆ ਜਾਏ, ਧਾਮੀ ਸਾਹਿਬ ਆ ਜਾਣ, ਕੋਈ ਹੋਰ ਆ ਜਾਏ, ਸ਼੍ਰੋਮਣੀ ਕਮੇਟੀ ਦੇ ਦੋ ਮੈਂਬਰ ਆ ਜਾਣ, ਦੋ ਬੰਦੇ ਬਹਿ ਕੇ ਦੱਸ ਦੇਣ 328 ਸਰੂਪ ਆ ਸੀ, ਇੱਥੇ ਇੱਥੇ ਗਏ ਜੀ, that's all. ਨਹੀਂ ਤੇ ਜਿੰਨੇ ਪਰਦੇ ਪਾਓ, ਇਹ ਇੱਕ ਝੂਠ ਨੂੰ ਲੁਕਾਉਣ ਲਈ 100 ਝੂਠ ਹੋਰ ਬੋਲਣਾ ਪਊ, ਮੈਨੂੰ ਜਾਪਦਾ 1000 ਬੋਲਣਾ ਪਊ।
ਉਹ ਝੂਠ 1000 ਵੀ ਬੋਲਾਂਗੇ, 5000 ਵੀ ਬੋਲ ਦਿਆਂਗੇ, ਮੁੜ ਕੇ ਜਦੋਂ ਕੋਈ ਚੀਜ਼ ਡਾਕੂਮੈਂਟਰੀ ਵੇ ਨਾਲ ਸਾਹਮਣੇ ਆ ਗਈ, ਫਿਰ ਕਿੱਥੇ ਭੱਜਾਂਗੇ?
ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਗੋਲਕ ਦੀ ਗੱਲ ਕੀਤੀ ਜਾ ਰਹੀ ਹੈ, ਮੇਰੇ ਕੋਲ ਸਬੂਤ ਨੇ ਜਾਂ ਮੈਂ ਲਾਈਵ 'ਚ ਦਿਖਾਊਂ, ਉਹਦੇ ਬਾਰੇ ਕੀ ਵਿਚਾਰ ਨੇ?
ਸਰ, ਜਿਹੜੀ ਗੋਲਕ ਦੇ ਬਾਰੇ ਉਹ ਗੱਲ ਕਰਦੇ ਆ, ਉਹ ਪੰਜਾਬ ਦੇ, ਇੰਡੀਆ ਦੇ, ਵਿਦੇਸ਼ ਦੇਸ਼ ਵਿਦੇਸ਼ ਦੇ ਸਾਰੇ ਸਿੱਖ ਭਾਈਚਾਰਾ, ਹਰ ਬੰਦਾ ਉਸ ਚੀਜ਼ ਨੂੰ ਪੁਆਇੰਟ ਆਊਟ ਕਰ ਸਕਦਾ। ਇਕੱਲੇ ਮੁੱਖ ਮੰਤਰੀ ਦਾ ਪ੍ਰੈਰੋਗੇਟਿਵ ਨਹੀਂਗਾ। ਉਹਨਾਂ ਨੇ ਕਰ ਲਿਆ, ਠੀਕ ਹੈ, ਕਰ ਸਕਦੇ, ਮੈਂ ਵੀ ਕਰ ਸਕਦਾ।
ਵੈਸੇ ਉਹ ਸਹੀ ਹੈ ਕਿ ਗਲਤ ਹੈ?
ਦੇਖੋ, ਉਹਨਾਂ ਦੀ ਟਾਈਮਿੰਗ ਮੈਨੂੰ ਸਹੀ ਨਹੀਂ ਲੱਗਦੀ। ਤੁਸੀਂ ਟਾਈਮਿੰਗ ਦੇਖੋ ਨਾ, 328 ਸਰੂਪਾਂ ਤੇ ਗੱਲ ਕਦੋਂ ਦੀ ਚੱਲ ਰਹੀ ਹੈ? 2020 ਦੀ। ਸਰਕਾਰ ਕਦੋਂ ਬਣਦੀ ਹੈ? 16 ਮਾਰਚ 22 ਨੂੰ। 16 ਮਾਰਚ 22 ਤੋਂ ਲੈ ਕੇ ਆਪਾਂ 6 ਦਸੰਬਰ 25 ਤੱਕ ਕੁਛ ਨਹੀਂ ਕਰਦੇ, ਕੋਈ ਸੰਗਿਆਨ ਨਹੀਂ ਲੈਂਦੇ। ਹੁਣ ਆਪਾਂ ਪਰਚਾ ਦਰਜ ਕਰਦੇ ਹਾਂ ਹਾਈ ਕੋਰਟ ਦੇ ਆਰਡਰਾਂ ਤੇ। ਇਹ ਵੀ ਕੋਈ ਲੀਗਲ ਵਿਧੀ ਵਿਧਾਨ ਨਹੀਂ ਹੈਗਾ ਕਿ ਸਰਕਾਰ ਦਾ ਕੋਈ ਨੁਮਾਇੰਦਾ ਪਰਚੇ ਦੀ ਕਾਪੀ ਦੇਣ ਜਾਵੇ ਉਹਨਾਂ ਨੂੰ ਮੌਕੇ ਤੇ। ਮੈਨੂੰ ਟੈਕਨੀਕਲੀ ਮੈਨੂੰ ਨਹੀਂ ਠੀਕ ਲੱਗਦਾ, ਬਾਕੀ ਉਹ ਜਥੇਦਾਰ ਸਾਹਿਬ ਨੇ ਵੇਖਣਾ। ਗੋਲਕਾਂ ਨੂੰ ਪੁਆਇੰਟ ਆਊਟ ਕਰਨਾ ਉਹਨਾਂ ਦਾ ਗਲਤ ਨਹੀਂਗਾ, ਪਰ ਅੱਗੋਂ ਜੋ ਵਤੀਰਾ ਸ਼੍ਰੋਮਣੀ ਕਮੇਟੀ ਦਿਖਾ ਰਹੀ ਆ, ਇਹਦਾ ਮਤਲਬ ਕਿਤੇ ਤਾਂ ਦਾਲ ਚ ਕਾਲਾ ਹੈਗਾ ਨਾ। ਇਸ ਕਰਕੇ ਇਹ ਲੜਾਈ ਇਲੈਕਸ਼ਨ ਦੀ ਆ, ਇਹ ਸਿਆਸੀ ਮੁੱਦਾ ਵਾ, ਰੰਗ ਧਾਰਮਿਕਤਾ ਦਾ, ਮੁੱਦਾ ਸਿਆਸੀ ਹੈ, ਕ੍ਰੈਡਿਟ ਸਿਆਸੀ ਲੈਣਾ। ਹੁਣ ਜੇ ਮਤਲਬ ਇਹ ਕਹਿੰਦੇ ਆ ਵੀ ਅਸੀਂ ਜਿਹੜਾ ਜੀ ਬੜੇ ਸਿੱਖ ਪੰਥ ਦੇ ਹਿਤੈਸ਼ੀ ਆ, ਇਹ ਹੈ ਜੀ ਉਹ ਹੈ, ਜਥੇਦਾਰ ਸਾਹਿਬਾਨ ਕਈ ਗੱਲਾਂ ਤੇ ਬੋਲਦੇ ਨਹੀਂ। ਜਥੇਦਾਰ ਸਾਹਿਬਾਨ ਨੇ ਮੰਨ ਲਓ ਸੱਦ ਲਿਆ, ਕਿਸੇ ਨੂੰ ਵੀ ਸੱਦ ਲਿਆ, ਚਲੋ ਕਿਸੇ ਨੂੰ ਵੀ ਬੁਲਾ ਸਕਦੇ ਆ। ਆਹ ਤੁਸੀਂ ਦੱਸੋ ਮੈਨੂੰ, ਸ਼੍ਰੋਮਣੀ ਅਕਾਲੀ ਦਲ ਨੇ ਮੁਹੰਮਦ ਇਜ਼ਹਾਰ ਆਲਮ SSP Amritsar ਨੂੰ ਅਕਾਲੀ ਦਲ 'ਚ ਸ਼ਾਮਲ ਕਰਕੇ ਸੀਨੀਅਰ ਮੀਤ ਪ੍ਰਧਾਨ ਬਣਾਇਆ। ਇਜ਼ਹਾਰ ਆਲਮ ਉਹ ਬੰਦਾ ਵਾ ਜਿਹਨੇ ਆਲਮ ਸੈਨਾ ਬਣਾਈ ਸੀ, ਹਜ਼ਾਰਾਂ ਨੌਜਵਾਨਾਂ ਦਾ, ਮਾਸੂਮ ਤੇ ਇਨਾਮੀ ਨੌਜਵਾਨਾਂ ਦਾ ਕਾਤਲ ਹੈ ਇਹ ਬੰਦਾ। ਮੈਂ ਇੱਕ ਗੱਲ ਦੱਸ ਰਿਹਾ ਵੀ ਇਹ ਇਹਨਾਂ ਦਾ ਇਹ ਸਿਸਟਮ ਹੈ। ਆਹ ਫੋਟੋ ਦੇਖੋ, ਢੀਂਡਸਾ ਸਾਹਿਬ ਵੀ ਬੈਠੇ ਆ। ਢੀਂਡਸਾ ਸਾਹਿਬ ਨੂੰ ਕਹਿੰਦੇ ਜੀ ਦਰਵੇਸ਼ ਸਿਆਸਤਦਾਨ। ਬੈਠੇ ਕਿਹਦੇ ਨਾਲ ਆ? ਜਿਹਦੇ ਹੱਥ ਖੂਨ ਨਾਲ ਰੰਗੇ ਆ। ਬਾਬਾ ਧੂਮਾ ਵੀ ਬੈਠਾ। ਹੁਣ ਮਤਲਬ ਇਹ ਆ, ਲੋਕੀ ਜਦੋਂ ਇਹ ਚੀਜ਼ਾਂ ਦੇਖਦੇ ਆ, ਲੋਕਾਂ ਦਾ ਮਨ ਤੇ ਟੁੱਟਦਾ ਨਾ ਵੀ ਅਕਾਲੀ ਦਲ ਤੇ ਯਾਰ ਸਿਰਫ ਸਿਆਸੀ ਆ, ਇੱਥੇ ਧਰਮ ਵਾਲੀ ਗੱਲ ਕੋਈ ਨਹੀਂ ਗੀ। ਹਾਂਜੀ, ਬਾਕੀ ਹੋਰ ਤੁਸੀਂ ਦੱਸੋ।
328 ਸਰੂਪਾਂ ਤੇ ਫਿਰ ਅਸਲ ਮਾਇਨੇ ਦੇ ਵਿੱਚ ਕਾਰਵਾਈ ਹੋਣੀ ਕਿਸ ਤਰ੍ਹਾਂ ਦੀ ਚਾਹੀਦੀ ਆ? ਇਸ ਤੇ ਜੇ ਵਾਕਈ ਦਿਲੋਂ ਜੇ ਸਿਆਸੀ ਕਹਿ ਸਕਦੇ ਆ ਲਾਲਚ ਜਾਂ ਸਿਆਸਤ ਤੌਰ ਤੇ ਆਪਣੇ ਆਪ ਨੂੰ ਚਮਕਾਉਣ ਨੂੰ ਇੱਕ ਸਾਈਡ ਤੇ ਰੱਖ ਕੇ ਜੇ ਕਰਨੀ, ਤੇ ਫਿਰ ਕਾਰਵਾਈ ਕਿਸ ਤਰੀਕੇ ਦੀ ਹੋਣੀ ਚਾਹੀਦੀ?
ਸਰ, ਕਾਰਵਾਈ ਤੇ ਕੋਰਟ ਕਰ ਰਹੀ ਹੈ।
ਜੀ।
ਕਿਉਂਕਿ ਕੋਰਟ ਦੇ ਵਿੱਚ ਮਾਮਲਾ, ਇਹਦੇ ਵਿੱਚ ਮੈਂ ਉਸ ਤਰੀਕੇ ਦੀ ਗੱਲ ਨਹੀਂ ਕਰਨੀ ਚਾਹੂੰਗਾ। 328 ਸਰੂਪਾਂ ਤੇ ਕੋਰਟ ਦੇ ਆਰਡਰਾਂ ਤੇ FIR ਹੋਈ ਹੈ। ਕੋਰਟ ਦੇ ਆਰਡਰਾਂ ਤੇ FIR ਹੋਈ, ਅੱਗੇ SIT ਦਾ ਗਠਨ ਹੋਇਆ, SIT ਜਾਂਚ ਕਰ ਰਹੀ ਹੈ। SGPC ਦਾ ਵਤੀਰਾ ਦੱਸਦਾ, ਅਸੀਂ ਰਿਕਾਰਡ ਨਹੀਂ ਦੇਣਾ, ਅਸੀਂ ਜਾਂਚ ਸਹਿਯੋਗ ਨਹੀਂ ਕਰਨਾ। ਇਹਦਾ ਮਤਲਬ ਤੁਸੀਂ ਕੋਰਟ ਦੇ ਪ੍ਰੋਸੀਡਿੰਗਸ ਦੇ ਵਿੱਚ ਤੁਸੀਂ ਦਖਲ ਦੇ ਰਹੇ ਜੇ। ਕੋਰਟ ਦੀ ਅਵਮਾਨਨਾ ਦਾ ਕੇਸ ਜੇ ਮੰਨ ਲਓ ਕੱਲ੍ਹ ਨੂੰ ਇਸ ਪਾਸੇ ਤੁਰ ਪਏ, ਮੈਂ ਇੱਕ ਸਪੋਜ਼ ਕਰਕੇ ਚੱਲ ਰਿਹਾ, ਫਿਰ ਆਪਾਂ ਕੀ ਕਰਾਂਗੇ? ਤੇ ਬਿਹਤਰ ਇਹ ਨਹੀਂ ਵੀ ਆਪਾਂ ਦੱਸ ਦਈਏ, ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ, ਮੰਨ ਲਈਏ ਗਲਤੀ ਹੋ ਗਈ। ਜਿਵੇਂ ਕਿ ਸਿੱਖੋਂ ਕਾ ਇਤਿਹਾਸ ਕਿਤਾਬ ਛਾਪਣ 'ਚ ਸ਼੍ਰੋਮਣੀ ਕਮੇਟੀ ਨੇ ਗਲਤੀ ਮੰਨੀ ਸੀ ਨਵੰਬਰ 2007 'ਚ, ਅਸੀਂ ਕਿਤਾਬ ਛਾਪਣ ਦੀ ਗਲਤੀ ਮੰਨਦੇ ਹਾਂ, ਅਸੀਂ ਵਾਪਸ ਲੈ ਰਹੇ ਹਾਂ। ਹੁਣ ਕਿਤਾਬ ਦਾ ਵੱਖਰਾ ਵਿਸ਼ਾ ਵਾ। ਦਸਾਂ ਗੁਰੂ ਸਾਹਿਬਾਨਾਂ ਨੂੰ ਵਿੱਚ ਕਿਤੇ ਗੁਰੂ ਨਹੀਂ ਸੀ ਲਿਖਿਆ। ਜੋ ਅਪਸ਼ਬਦ, ਜੋ ਮਤਲਬ ਮੈਂ ਸਮਝਦਾ ਵੀ ਜਲੀਲ ਕਰਨ ਵਾਲੇ ਲਫ਼ਜ਼ ਬੋਲੇ ਗਏ ਸੀ, ਉਹ ਸ਼੍ਰੋਮਣੀ ਕਮੇਟੀ ਨੇ ਛਾਪੀ ਸੀ ਕਿਤਾਬ। 67,000 ਬਿੱਲ ਉਹਦਾ ਬਣਿਆ। ਸੋ ਸ਼੍ਰੋਮਣੀ ਕਮੇਟੀ ਤੇ ਜਿਹੜੀ ਇਹੋ ਜਿਹੀ ਚੀਜ਼ਾਂ ਨਾ, ਮੈਂ ਤੇ ਚਾਹੁੰਦਾ ਵਾਂ ਬਾਤ ਨਿਕਲੇਗੀ ਤਾਂ ਬਹੁਤ ਦੂਰ ਤਲਕ ਜਾਏਗੀ। ਤੁਸੀਂ 328 ਛਪਾਉਂਦੇ ਛਪਾਉਂਦੇ ਜਿਹੜੀ ਤੁਹਾਡੀ ਸੁਨਹਿਰੀ ਬੀੜ ਵੇਦਾਂਤੀ ਸਾਹਿਬ ਵੇਚ ਕੇ ਆਏ 10 ਕਰੋੜ ਦੀ, ਟੈਚੀ ਚ ਪਾ ਕੇ, ਕੱਲ੍ਹ ਨੂੰ ਉਹਦੀਆਂ ਗੱਲਾਂ ਵੀ ਤੁਰ ਪੈਣੀਆਂ। ਉਹ ਤੁਰ ਪਈਆਂ ਗੱਲਾਂ ਵੈਸੇ। 200 ਤੋਂ ਉੱਪਰ ਸਰੂਪ ਹੋਰ ਨੇ ਜਿਹੜੇ ਆਰਮੀ ਲੈ ਗਈ ਸੀ, ਵਾਪਸ ਆਏ 6 ਕਿਸ਼ਤਾਂ 'ਚ। ਉਹਦੀ ਵੀ ਹੁਣ ਗੱਲ ਤੁਰ ਪਈ ਆ, ਉਹ ਵੀ ਗੱਲ ਤੂਲ ਫੜੂਗੀ, ਕਿਉਂਕਿ ਲੋਕਾਂ ਦੀ ਭਾਵਨਾ ਨਾਲ ਜੁੜਿਆ ਮੁੱਦਾ। ਇਹਦੇ ਵਿੱਚ ਉਹ SGPC ਆਪਣੇ ਆਪ ਦਾ ਸਿਆਸੀ ਬਚਾਅ ਕਰ ਰਹੀ ਹੈ।
ਉਹ ਤਾਂ ਇਹ ਵੀ ਕਹਿੰਦੇ ਕਿ RSS ਕਬਜ਼ਾ ਕਰਨਾ ਚਾਹੁੰਦੀ।
ਕੌਣ ਕਹਿੰਦੇ?
ਅਕਾਲੀ ਦਲ ਜਾਂ SGPC, ਕਿ ਉਹ ਕਾਬਜ਼ ਹੋਣਾ ਚਾਹੁੰਦੇ।
ਨਹੀਂ, ਅਕਾਲੀ ਦਲ ਨੇ ਐਨਕ ਜਿਹੜੀ ਉਹਨੇ 50 ਸਾਲ ਬਾਅਦ ਲਾਉਣੀ। ਸਿੱਖੋਂ ਕਾ ਇਤਿਹਾਸ ਕਿਤਾਬ ਛਪਾਈ ਕਿਹਨੇ? ਇਹਦਾ ਕੋਈ ਜਵਾਬ ਦੇ ਸਕਦਾ? ਚਲੋ, ਅਕਾਲੀ ਦਲ ਦਾ ਕੋਈ ਨੁਮਾਇੰਦਾ ਆ ਕੇ ਮੇਰੀ ਗੱਲ ਦਾ ਜਵਾਬ ਦੇ ਦੇ। ਤੁਹਾਨੂੰ ਇਹ RSS ਦਾ ਦਖਲ ਹੁਣ ਕਿਉਂ ਦਿਸਿਆ? ਲੋਕਾਂ ਨੂੰ ਤਾਂ 50 ਸਾਲ ਤੋਂ ਦਿਸ ਰਿਹਾ। 1999 ਦੇ ਵਿੱਚ ਜਦੋਂ 300 ਸਾਲਾ ਸੀ, ਉੱਥੇ ਭਾਈ ਮਨਜੀਤ ਸਿੰਘ ਨੇ RSS ਵਾਲੇ ਬੰਦਿਆਂ ਨੂੰ ਇਹੋ ਬੇਨਤੀ ਕੀਤੀ ਸੀ ਵੀ ਪਿੱਛੇ ਤੁਸੀਂ ਜਿੱਥੇ ਕੀਰਤਨ ਹੋਇਆ, ਉਹਨਾਂ ਦੇ ਨਾਲ ਨਗਰ ਕੀਰਤਨ 'ਚ ਸ਼ਾਮਲ ਹੋ ਜਾਓ। ਉਹਨਾਂ ਨੂੰ 2 ਦਿਨ ਬਾਅਦ ਭਾਈ ਮਨਜੀਤ ਸਿੰਘ ਨੂੰ ਚੈਲੰਜ ਕਰਕੇ ਗਏ RSS ਦੇ ਬੰਦੇ, "जथेदार जी, एक दिन ऐसा आएगा, अकाल तख्त भी हमारा होगा, SGPC भी हमारी होगी।" ਤਾਂ ਤੁਹਾਡੇ ਕਿਹੜੇ ਮੰਤਰੀ ਨੇ ਮਨਜੀਤ ਸਿੰਘ ਉਹਨਾਂ ਨੂੰ ਕਿਹਾ ਸੀ, "ਯਾਰ, ਸਾਡੀ ਸਿਆਸੀ ਮਜਬੂਰੀਆਂ ਵਾ"? ਉਹ ਕਹਿੰਦੇ, "ਮੇਰੀ ਮਜਬੂਰੀ ਕੋਈ ਨਹੀਂ।" ਹੈ ਕੋਈ ਜਵਾਬ? ਭਾਈ ਮਨਜੀਤ ਸਿੰਘ ਦੀ ਸਿੰਘ ਸਭਾ ਟੀਵੀ ਤੇ ਇਹ ਵੀਡੀਓ ਵੇਖ ਸਕਦੇ ਜੇ।
ਉਹ ਇਸ ਗੱਲ ਦਾ ਕਨਫੈਸ਼ਨ ਪਬਲਿਕਲੀ ਕੀਤਾ ਉਹਨਾਂ ਨੇ।
ਅੰਤ ਵਿੱਚ ਇਹ ਸਵਾਲ ਦਾ ਜਵਾਬ ਮੈਂ ਇਹ ਕਰਨਾ ਚਾਹੂੰਗਾ ਕਿ ਸਰ, ਤੁਸੀਂ ਇਹਨਾਂ ਵਿਸ਼ੇਸ਼ ਮੁੱਦਿਆਂ ਤੇ ਗੱਲਬਾਤ ਕਰਦੇ ਹੋ, ਤੁਹਾਡਾ ਸੁਨੇਹਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਨਤਾ ਨੂੰ ਕੀ ਹੈ ਵੀ ਉਹ ਕਿਸੇ ਭਰਮ ਦੇ ਵਿੱਚ ਨਾ ਆਉਣ, ਜਨਤਾ ਲੋਕ ਜਿਹੜੇ ਆ ਉਹ ਕਿਸੇ ਨੂੰ ਕ੍ਰੈਡਿਟ ਨਾ ਦੇਣ, ਇਹਦੇ ਤੇ ਤੁਹਾਡਾ?
ਮੈਂ ਸਾਰੇ ਪੰਜਾਬ ਦੇ ਸਾਰੇ ਭਾਈਚਾਰਿਆਂ ਨੂੰ, ਦੇਸ਼ ਵਿਦੇਸ਼ ਦੇ ਸਾਰੇ ਭਾਈਚਾਰਿਆਂ ਨੂੰ, ਜਿਹੜੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਹਰਿਮੰਦਰ ਸਾਹਿਬ ਨੂੰ ਮੰਨਦੇ ਆ, ਗੁਰਧਾਮਾਂ ਨੂੰ ਮੰਨਦੇ ਆ, ਗੁਰਮਤਿ ਨੂੰ ਮੰਨਦੇ ਆ, ਉਹ ਆਪਣੇ ਜਾਗਰੂਕ ਹੋ ਕੇ ਇਹ ਵੇਖਣ ਵੀ ਕੌਣ ਇਹਦੇ 'ਚ ਕ੍ਰੈਡਿਟ ਲੈ ਰਿਹਾ, ਕੌਣ ਕਿਸੇ ਨੂੰ ਡਿਸਕ੍ਰੈਡਿਟ ਕਰ ਰਿਹਾ।
ਜੀ ਜੀ
ਇਹ ਆਪਣੀ ਸਿਆਸੀ ਜਾਗਰੂਕਤਾ ਵੀ ਆਪਣੀ ਮਾਈਂਡ ਤੇ ਅਪਲਾਈ ਕਰਕੇ ਦੇਖਣ, ਕਿਉਂਕਿ ਇਹ ਨਿਰਾ ਧਾਰਮਿਕ ਮੁੱਦਾ ਦਿਸ ਰਿਹਾ ਵਾ, ਹੈ ਧਾਰਮਿਕ ਨਹੀਂ ਹੈ,
ਹੈ ਧਾਰਮਿਕ ਨਹੀਂ ਹੈ,
ਹੈ ਧਾਰਮਿਕ ਨਹੀਂ ਹੈ। ਹੁਣ 15 ਜਨਵਰੀ, 15 ਮੈਂ ਮੰਨ ਲਓ, ਮੰਨ ਕੇ ਚੱਲਦਾ ਮੈਂ ਪੰਜਾਬ ਦਾ ਸ਼ਹਿਰੀ ਹਾਂ, 15 ਜਨਵਰੀ ਨੂੰ ਮੰਨ ਲਓ ਮੁੱਖ ਮੰਤਰੀ ਸਾਹਿਬ ਆਉਂਦੇ ਆ, ਕਿੰਨਾ ਤਾਮਝਾਮ ਲੱਗਦਾ, ਪੰਜਾਬ ਦੇ ਲੋਕਾਂ ਦੇ ਦਿੱਤੇ ਟੈਕਸ ਦੇ ਪੈਸੇ ਚੋਂ ਕਿੰਨਾ ਕਰੋੜ ਰੁਪਈਆ ਲੱਗੂਗਾ ਉਹ ਸਾਰੇ ਤਾਮਝਾਮ ਤੇ, ਉਹਦੀ ਭਰਪਾਈ ਕੌਣ ਕਰੂਗਾ? ਮੈਂ ਬਾਕੀ ਗੱਲ ਕੋਈ ਵੀ ਨਹੀਂ ਕਰਦਾ। ਮਤਲਬ ਪਹਿਲਾਂ ਜਿਸ ਤਰ੍ਹਾਂ ਪ੍ਰਕਿਰਿਆ ਤੁਹਾਨੂੰ ਦੱਸੀ ਆ ਵੀ ਸਪਸ਼ਟੀਕਰਨ ਮੰਗਦੇ, ਉਹ ਸਪਸ਼ਟੀਕਰਨ ਦਿੰਦੇ, ਇਹ ਕਹਿੰਦੇ ਵੀ ਅਸੀਂ ਤੁਹਾਡੇ ਸਪਸ਼ਟੀਕਰਨ ਨਾਲ ਸਹਿਮਤ ਨਹੀਂ, ਇਸ ਕਰਕੇ ਆਓ। ਸੋ ਇਹ ਚੀਜ਼ਾਂ ਮੈਂ ਲੋਕਾਂ ਸਾਰਿਆਂ ਨੂੰ, ਭਾਈਚਾਰਿਆਂ ਨੂੰ ਬੇਨਤੀ ਕਰਦਾ, ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਘੋਖ ਪੜਤਾਲ ਕਰਕੇ ਇਹ ਕਰੋ। ਇਹ ਨਾ ਪੂਰੀ ਤਰ੍ਹਾਂ ਧਾਰਮਿਕ ਜੇ, ਟੋਟਲ ਸਿਆਸੀ ਆ।
ਟੋਟਲ ਸਿਆਸੀ।
ਹਾਂਜੀ, ਸ਼ੁਕਰੀਆ ਸਰ, ਸ਼ੁਕਰੀਆ ਸਰ, ਧੰਨਵਾਦ।
ਠੀਕ ਹੈ, ਧੰਨਵਾਦ ਜੀ ਸਾਡੇ ਨਾਲ ਗੱਲ। ਧੰਨਵਾਦ। ਸੋ ਜੀ ਸਾਥੀਓ, ਇਹ ਸਨ ਸਰਦਾਰ ਸੁਖਦੀਪ ਸਿੰਘ ਜੀ, ਸਾਬਕਾ ਰਿਟਾਇਰਡ SDO ਸਾਹਿਬ, ਜਿਨ੍ਹਾਂ ਨੇ ਇਸ 328 ਸਰੂਪਾਂ ਦੇ ਮਾਮਲੇ ਦੇ ਵਿੱਚ ਬੜਾ ਬਰੀਕੀ ਦੇ ਨਾਲ ਲੋਕਾਂ ਤੱਕ ਜਿਹੜੀ ਹੈ ਆਪਣੀ ਗੱਲ ਜਿਹੜੀ ਹੈ ਉਹ ਲੋਕਾਂ ਤੱਕ ਰੱਖੀ ਹੈ। ਇਸ ਮਾਮਲੇ ਤੇ ਜਿਹੜਾ ਬੇਬਾਕੀ ਦੇ ਨਾਲ ਬੋਲੇ ਨੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਜੇ ਕੋਈ ਸਵਾਲ ਰਹਿ ਗਿਆ ਹੋਵੇ, ਉਹ ਵੀ ਸਾਨੂੰ ਜ਼ਰੂਰ ਦੱਸਿਓ ਵੀ ਕੋਈ ਸਵਾਲ ਰਹਿ ਗਿਆ ਹੋਵੇ। ਅਸੀਂ ਨੈਕਸਟ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਇਸ ਮਸਲੇ ਨੂੰ ਕੀ ਹੋਰ ਵੀ ਜਿੰਨੇ ਮਸਲੇ ਹੁੰਦੇ ਉਹਨਾਂ ਨੂੰ ਲੈ ਕੇ ਤੁਹਾਡੇ ਤੱਕ ਤੁਹਾਡੇ ਸਨਮੁਖ ਹਾਜ਼ਰ ਹੁੰਦੇ ਰਵਾਂਗੇ। ਕੈਮਰਾ ਪਰਸਨ ਦਾਨਿਸ਼ ਗੁਪਤਾ ਦੇ ਨਾਲ ਮੈਂ ਦਲਜੀਤ ਸਿੰਘ, Punjab Now TV USA, Tarn Taran.